ਤੁਹਾਡੀ ਸਕੂਟਰੀਆਂ ਨੂੰ ਅੱਗ ਲੱਗੀ ਹੈ ਫਾਇਰ ਗੋਦਾਮ ਦੇ ਵਿੱਚ ਤੇ ਕੀ ਹੈ ਸਾਰਾ ਮਾਮਲਾ ਕਿਵੇਂ ਲੱਗ ਚੁੱਕੀ ਹੈ ਐਕਸਟੈਂਸ਼ਨ ਦੀ ਤਾਰ ਸੀ ਜੀ ਉਹ ਸਪਾਰਕ ਮਾਰਦੀ ਹੋਣੀ ਅੱਗ ਲੱਗੀ ਮੈਂ ਜਦੋਂ ਉੱਥੇ ਬਾਹਰ ਉੱਠਿਆ ਉਹ ਦੇਖਿਆ ਉਹ ਸਾਰਾ ਪਲਾਜ ਜਿਹੜਾ ਸੜ ਰਿਹਾ ਸੀਗਾ ਓਕੇ ਤੇ ਜਦ ਨੂੰ ਮੈਂ ਆਪਣਾ ਖਿਆਬੀਆਂ ਲੈਣ ਗਿਆ ਤਾਂ ਉਹਨੂੰ ਧੂੰਆਂ ਬਹੁਤ ਹੋ ਗਿਆ ਅੰਦਰ ਨਹੀਂ ਜਾਇਆ ਗਿਆ ਵੀਦ ਨੂੰ ਮਿੰਟਾਂ ਸੈਂਟਾਂ ਨਹੀਂ ਸਾਰਾ ਜੇ ਪਰ ਨੁਕਸਾਨ ਦੀ ਗੱਲ ਕਰੀਏ ਕਿੰਨਾ ਕੁ ਨੁਕਸਾਨ ਕਿਉਂਕਿ ਸਾਰੀਆਂ ਸਕੂਟਰੀਆਂ ਤੁਹਾਡੀਆਂ ਨਵੀਆਂ ਸੀ 15 ਤੋਂ 20 ਲੱਖ ਤੇ ਕਿੰਨਾ ਟਾਈਮ ਲੱਗ ਗਿਆ ਇਹਨੂੰ ਅੱਗ ਨੂੰ ਤਕਰੀਬਨ 1.5 ਤੋਂ 2 ਘੰਟੇ ਕਿੰਨਾ ਆਪਣਾ ਹੀ ਬਿਆਨ ਸਿੰਘ ਜੀ ਬਿਆਨ ਸਿੰਘ ਜੀ ਇੱਕ ਅੱਗ ਲੱਗੀ ਹੈ ਕਿਸ ਚੀਜ਼ ਨੂੰ ਅੱਗ ਲੱਗੀ ਹੈ ਤੇ ਕਿੰਨਾ ਤੁਹਾਨੂੰ ਟਾਈਮ ਲੱਗ ਗਿਆ ਤਾਂ ਇਹ ਦਾ ਸਾਨੂੰ ਸਾਨੂੰ ਹਾਈਡਰ ਸਟੇਸ਼ਨ ਤੋਂ ਸੁਣਾਈ ਬਈ ਸੀ 15 ਦੇ ਜੀ ਬਰਨਾਲ ਦੀ ਨਾਲ ਹੀ ਇਹਨਾਂ ਦੇ ਮਲਾਜ਼ਮ ਜਿਹੜਾ ਸੀਗਾ ਵਰਕਰ ਬਾਈ ਉਹ ਵੀ ਸਾਡੇ ਕੋਲੇ ਸਬਸਟੇਸ਼ਨ ਤੇ ਖੁਦ ਪਹੁੰਚ ਗਿਆ ਸੀਗਾ ਲਾਈਨ 'ਆਸਤੇ ਅਸਿੱਤ ਰੰਤ ਅਸੀਂ ਤੁਰਪੇਈ ਉੱਥੋਂ ਅੱਧੇ ਕੇ ਸਕਿੰਟ ਦੇ ਵਿੱਚ ਹੀ ਜੀ ਤੇ ਆਗ ਦੇ ਦੇਖਿਆ ਕਾਫੀ ਜ਼ਿਆਦਾ ਆਗ ਸੀ ਕਿ ਇਹ ਨਿਊ ਐਸਬੀ ਆਟੋਸ ਵਾਲਿਆਂ ਦੇ ਇਹ ਆਗ ਲੱਗੀ ਹੋਈ ਸੀ ਹਾਂਜੀ ਹਾਂਜੀ ਇਹਦੇ ਵਿੱਚ ਇਲੈਕਟ੍ਰੋਨਿਕ ਸਕੂਟਰ ਸੀਗਾ ਹਾਂਜੀ ਤੇ ਕਾਫੀ ਜ਼ਿਆਦਾ ਨੁਕਸਾਨ ਹੋਇਆ ਕਈ ਸਕੂਟਰਾਂ ਨੂੰ ਕਿੰਨੀ ਕਿ ਕਿੰਨੀ ਕਿ ਮੁਸ਼ਕਲ ਤੁਹਾਨੂੰ ਲੱਗ ਗਈ ਹੈ ਮੁਸ਼ਕਲ ਤਾਂ ਸਾਰੂਦਾ ਦਾ ਆਗ ਬਹੁਤ ਜ਼ਿਆਦਾ ਸੀਗਾ ਬਾਕੀ ਸਾਡਾ ਨਿਤ ਦਾ ਕੀ ਨਾਲ ਕੋਈ ਸਾਨੂੰ ਇਹਦਾ ਜਿਆਦਾ ਹੈ ਨਹੀਂ ਸੀ ਜਾਂ ਪੇਸ਼ੀ ਆ ਤੁਸੀਂ ਬੈਟਰੀਆਂ ਵਾਲੀ ਗੱਲ ਕੀਤੀ ਬੈਟਰੀਆਂ ਤੇ ਤੇਜਾਬ ਵੀ ਹੁੰਦਾ ਬਹੁਤ ਬੁਰਾ ਹਾਲ ਹੁੰਦਾ ਬਿਲਕੁਲ ਹੁੰਦਾ ਸਰ ਜਿਹੜੇ ਸਾਨੂੰ ਖਤਰਾ ਲੱਗਦਾ ਉਹ ਅਸੀਂ ਬਾਹਰ ਕਢਵਾ ਦਿੱਤੀਆਂ ਜਿਹਨਾਂ ਦਾ ਬਲਾਸਟ ਹੋਣ ਦਾ ਡਰ ਸੀਗਾ ਬਸ ਇਹ ਇਨਵਰਟਰ ਦੇ ਕੋਈ ਵਾਇਰ ਦੇ ਸਪਲਾਈ ਵੀ ਉਹ ਵੀ ਬੰਦ ਕਰਵਾ ਦਿੱਤੀ ਤੇ ਹੁਣ ਅੱਗ ਤੇ ਕਾਬੂ ਹੈ ਹਾਂਜੀ ਅੱਗ ਤੇ ਕੰਟਰੋਲ ਹੈ ਇਹ ਤੁਹਾਡੀ ਸਕੂਟਰੀਆਂ ਨੂੰ ਅੱਗ ਲੱਗੀ ਹੈ ਗੋਦਾਮ ਦੇ ਵਿੱਚ ਤੇ ਕੀ ਹੈ ਸਾਰਾ ਮਾਮਲਾ ਕਿਵੇਂ ਲੱਗ ਚੁੱਕੀ ਐ ਐਕਸਟੈਂਸ਼ਨ ਦੀ ਤਾਰ ਸੀ ਜੀ ਉਹ ਸਪਾਰਕ ਮਾਰਦੀ ਉਹਨੇ ਅੱਗ ਲੱਗੀ ਮੈਂ ਜਦੋਂ ਉੱਥੇ ਬਾਹਰ ਉੱਠਿਆ ਉਹ ਦੇਖਿਆ ਉਹ ਸਾਰਾ ਪਲਾਜ ਜਿਹੜਾ ਸੜ ਰਿਹਾ ਸੀਗਾ ਓਕੇ ਤੇ ਜਦ ਨੂੰ ਮੈਂ ਆਪਾਂ ਚਾਬੀਆਂ ਲੈਣ ਗਿਆ ਤਾਂ ਉਹਨੂੰ ਧੂੰਆਂ ਬਹੁਤ ਹੋ ਗਿਆ ਅੰਦਰ ਨਹੀਂ ਜਾਇਆ ਗਿਆ ਵਿਦਨ ਮਿੰਟਾਂ ਸੈਕਿੰਡਾਂ ਜੀ ਸਾਰਾ ਜੀ ਆਪਾਂ ਨੁਕਸਾਨ ਦੀ ਗੱਲ ਕਰੀਏ ਕਿੰਨਾ ਕੁ ਨੁਕਸਾਨ ਕਿਉਂਕਿ ਸਾਰੀਆਂ ਸਕੂਟਰੀਆਂ ਤੁਹਾਡੀਆਂ ਨਵੀਆਂ ਸੀ 15 ਤੋਂ 20 ਲੱਖ ਤੇ ਕਿੰਨਾ ਟਾਈਮ ਲੱਗ ਗਿਆ ਇਹਨੂੰ ਅੱਗ ਨੂੰ ਤਕਰੀਬਨ 1.5 ਤੋਂ 2 ਘੰਟੇ ਕਿੰਨਾ ਆਪਣਾ ਹੈ ਬਿਆਸ ਸਿੰਘ ਜੀ ਇੱਕ ਅਗ ਲੱਗੀ ਹੈ ਕਿਸ ਚੀਜ਼ ਨੂੰ ਅਗ ਲੱਗੀ ਹੈ ਤੇ ਕਿੰਨਾ ਤੁਹਾਨੂੰ ਟਾਈਮ ਲੱਗੇਗਾ ਤਾਂ ਇਹ ਦਾ ਸਾਨੂੰ ਸਮਝ ਹਾਈਡਰੋਸਟੈਟਿਕ ਦਾ ਸੂਚਨਾ ਮਿਲੀ ਸੀ 15 ਦੇ ਜੀ ਬਰਨਾਲ ਦੀ ਨਾਲ ਹੀ ਇਹਨਾਂ ਦੇ ਮਜ਼ਦਮ ਜਿਹੜਾ ਸੀਗਾ ਵਰਕਰ ਬਾਈ ਉਹ ਵੀ ਸਾਡੇ ਕੋਲੇ ਸਬ ਸਟੇਸ਼ਨ ਤੋਂ ਖੁਦ ਪਹੁੰਚ ਗਿਆ ਸੀਗਾ ਲੈਣ ਆਸ ਤੇ ਇਸੇ ਤਰ੍ਹਾਂ ਤੋਂ ਹੀ ਤੁਰਪੇ ਜਿੱਥੋਂ ਅੱਧੇ ਕੇ ਸਕਿੰਟ ਦੇ ਵਿੱਚ ਹੀ ਜੀ ਤੇ ਆ ਕੇ ਦੇਖਿਆ ਕਾਫੀ ਜ਼ਿਆਦਾ ਆਗੇ ਸੀ ਕਿ ਨਿਊ ਐਸ ਬੀ ਆਟੋਸ ਵਾਲਿਆਂ ਦੇ ਇਹ ਆਗ ਲੱਗੀ ਹੋਈ ਸੀ ਹਾਂਜੀ ਹਾਂਜੀ ਇਹਦੇ ਵਿੱਚ ਇਲੈਕਟ੍ਰੋਨਿਕ ਸਕੂਟਰ ਵੀ ਅਸੀਆਂ ਹਾਂਜੀ ਤੇ ਕਾਫੀ ਜ਼ਿਆਦਾ ਨੁਕਸਾਨ ਹੋਇਆ ਤੇ ਸਕੂਟਰਾਂ ਨੂੰ ਕਿੰਨੀ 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 ਕਿ ਮੁਸ਼ਕਲ ਤੁਹਾਨੂੰ ਲੱਗ ਗਈ ਹੈ ਮੁਸ਼ਕਲ ਸਾਰਾ ਉੱਡਦਾ ਅੱਗ ਬਹੁਤ ਜ਼ਿਆਦਾ ਸੀਗਾ ਬਾਕੀ ਸਾਡਾ ਨ ਰੂਟੀਨ ਆ ਕੋਈ ਸਾਨੂੰ ਇਹਦਾ ਜ਼ਿਆਦਾ ਹੈ ਨਹੀਂ ਸੀਗਾ ਪੇਸ਼ੀ ਆ ਤੁਸੀਂ ਬੈਟਰੀਆਂ ਵਾਲੀ ਗੱਲ ਕੀਤੀ ਬੈਟਰੀਆਂ ਤੇ ਤੇਜਾਬ ਵੀ ਹੁੰਦਾ ਬਹੁਤ ਬੁਰਾ ਹਾਲ ਹੁੰਦਾ ਬਿਲਕੁਲ ਹੁੰਦਾ ਸਰ ਜਿਹੜੇ ਸਾਨੂੰ ਖਤਰਾ ਲੱਗਦਾ ਈ ਉਹ ਅਸੀਂ ਬਾਹਰ ਕਢਵਾ ਦਿੱਤੀਆਂ ਇਹਨਾਂ ਦਾ ਬਲਾਸਟ ਹੋਣ ਦਾ ਡਰ ਸੀਗਾ ਬਾਕੀ ਇਨਵਰਟਰ ਦੇ ਵਾਲੇ ਦੇ ਸਪਲਾਈ ਤੁਸੀਂ ਉਹ ਵੀ ਬੰਦ ਕਰਵਾ ਦਿੱਤੀ ਤੇ ਹੁਣ ਅੱਗ ਤੇ ਕਾਬੂ ਹੈ ਹਾਂਜੀ ਅੱਗ ਤੇ ਕੰਟਰੋਲ ਆਈ ਓਕੇ